ਆਪਦਾ ਕੰਮ ਬੰਦ ਕਰ ਦੂਗਾ ਤੇ ਅਸੀਂ ਆਪਦਾ ਚਲਾ ਲਾਂਗੇ, ਪਰ ਆਪਾਂ ਕਿਸੇ ਨੂੰ ਵੀ ਥੱਲੇ ਸਿੱਟ ਕੇ ਆਪਦੀ ਕਾਮਯਾਬੀ ਆਪਾਂ ਕਦੇ ਵੀ ਨਹੀਂ ਪ੍ਰਾਪਤ ਕਰ ਸਕਦੇ।
ਹਾਂ,
ਤਾਂ ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਜੇਕਰ ਅੱਜ ਦੀ ਦੁਨੀਆ ਵਿੱਚ ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲਣਾ ਚਾਹੁੰਦੇ ਜੇ, ਆਪਦੀ ਕਿਸਮਤ ਨੂੰ ਚਮਕਾਉਣਾ ਚਾਹੁੰਦੇ ਜੇ, ਤਾਂ ਸਭ ਤੋਂ ਪਹਿਲੀ ਗੱਲ ਕਿਸੇ ਦੇ ਲਾਗੇ ਬਹਿਣਾ ਬੰਦ ਕਰ ਦਿਓ, ਆਪਣਾ ਟਾਈਮ ਪਾਸ ਕਰਨਾ ਬੰਦ ਕਰ ਦਿਓ ਅਤੇ ਬੇਫਜ਼ੂਲ ਗੱਲਾਂ ਕਰਨੀਆਂ ਜਾਂ ਲੋਕਾਂ ਦੇ ਨਾਲ ਗੱਲਾਂ ਕਰਕੇ ਟਾਈਮ ਪਾਸ ਕਰਨਾ ਜਾਂ ਲੋਕਾਂ ਦੀਆਂ ਗੱਲਾਂ ਸੁਣਨੀਆਂ, ਆਪਣੇ ਮਾਇੰਡ ਨੂੰ ਪ੍ਰੈਸ਼ਰ ਪਾਉਣਾ, ਇਹ ਚੀਜ਼ਾਂ ਸਾਰੀਆਂ ਨੂੰ ਬੰਦ ਕਰ ਦਿਓ। ਫਿਰ ਤੁਸੀਂ ਆਪਣੀ ਜ਼ਿੰਦਗੀ 'ਚ ਜੋ ਹਾਸਿਲ ਕਰਨਾ ਚਾਹੁੰਦੇ ਜੇ ਉਹ ਤੁਸੀਂ ਕਰ ਸਕਦੇ ਜੇ, ਆਪਣੀ ਮੰਜ਼ਿਲ ਨੂੰ ਪਾ ਸਕਦੇ ਜੇ, ਜੇਕਰ ਇਹਨਾਂ ਚੀਜ਼ਾਂ ਨੂੰ ਪਿੱਛੇ ਛੱਡੋਗੇ ਤਾਂ। ਅਤੇ ਜੇਕਰ ਇਹ ਚੀਜ਼ਾਂ ਸਾਰੀਆਂ ਆਪਣੀ ਜ਼ਿੰਦਗੀ ਦੇ ਨਾਲ ਘਸੀਟੋਗੇ ਤਾਂ ਫਿਰ ਤੁਸੀਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਲੋਕ ਉਦੋਂ ਤੱਕ ਸਾਥ ਦਿੰਦੇ ਨੇ ਜਦੋਂ ਤੱਕ ਉਹਨਾਂ ਨੂੰ ਕੋਈ ਮਤਲਬ ਹੁੰਦਾ ਏ। ਜਿੱਦਣ ਉਹਨਾਂ ਦਾ ਮਤਲਬ ਨਿਕਲ ਜਾਂਦਾ ਏ, ਉਹ ਠੁੱਡ ਮਾਰ ਕੇ ਪਿਛਾਂਹ ਹੋ ਜਾਂਦੇ ਨੇ। ਬਸ ਅੱਜ ਕੱਲ੍ਹ ਦੀ ਦੁਨੀਆ ਦੀ ਇਹ ਸੱਚਾਈ ਹੈ, ਭਾਵੇਂ ਉਹ ਘਰ ਵਾਲਾ ਹੈ, ਭਾਵੇਂ ਉਹ ਬਾਹਰ ਵਾਲਾ ਹੈ, ਕੋਈ ਕਿਸੇ ਦਾ ਸਾਥ ਨਹੀਂ ਦਿੰਦਾ। ਖਾਸ ਕਰ ਉਦੋਂ ਸਭ ਤੋਂ ਜ਼ਿਆਦਾ ਦੁੱਖ ਲੱਗਦਾ ਜਦੋਂ ਆਪਣੇ ਆਪਣਿਆਂ ਨੂੰ ਮਾਰਦੇ ਆ ਅਤੇ ਆਪਣੇ ਹੀ ਆਪਣਿਆਂ ਨੂੰ ਗੱਲਾਂ ਕਰਦੇ ਆ। ਸਭ ਤੋਂ ਜ਼ਿਆਦਾ ਬੰਦਾ ਉਦੋਂ ਦੁਖੀ ਹੁੰਦਾ। ਅਤੇ ਇਸ ਕਰਕੇ ਕਿਸੇ ਦੀਆਂ ਗੱਲਾਂ ਨਾਲੋਂ ਸੁਣਨ ਨਾਲੋਂ ਆਪਣੇ ਆਪ 'ਚ ਇੰਨੀ ਮਿਹਨਤ ਕਰੋ ਕਿ ਇੰਨਾ ਉੱਚਾ ਆਪਣੇ ਆਪ ਨੂੰ ਦਰਜਾ ਦਿਓ, ਤੁਸੀਂ ਲੋਕਾਂ ਦੇ ਪਿੱਛੇ ਨਹੀਂ, ਲੋਕੀ ਤੁਹਾਡੇ ਪਿੱਛੇ ਆਉਣ। ਅੱਜ ਕੱਲ੍ਹ ਆਪਣੇ ਆਪ ਨੂੰ ਇੰਪਰੂਵ ਕਰਨ ਵਾਸਤੇ YouTube platform ਬਹੁਤ ਵਧੀਆ ਹੈ, ਇੰਸਟਾਗ੍ਰਾਮ ਹੈ, ਫੇਸਬੁੱਕ ਹੈ, ਪਰ ਸਹੀ ਢੰਗ ਦੇ ਨਾਲ ਆਪਾਂ ਵੀਡੀਓ ਬਣਾਉਣੀ ਹੈ। YouTube ਤੋਂ ਆਪਾਂ ਅਨਲਿਮਿਟਿਡ ਪੈਸਾ ਕਮਾ ਸਕਦੇ ਹਾਂ। ਅਤੇ ਅੱਜ ਆਪਾਂ ਸੁਣਦੇ ਹਾਂ ਇਸ ਭੈਣ ਭਰਾਵਾਂ ਦੀ ਗੱਲ ਜੋ ਕਿ YouTube 'ਤੇ ਫੈਮਿਲੀ ਹੈ ਅਤੇ ਪੈਸਾ ਅਨਲਿਮਿਟਿਡ ਕਮਾਉਂਦੀ ਹੈ।
ਮਤਲਬ ਕਿ ਮਿਹਨਤ ਕਰਕੇ ਕੀਤਾ ਜਿੰਨਾ ਵੀ ਕੀਤਾ।
ਅਸੀਂ ਜਿੰਨੀ
ਤੇ ਉਦੋਂ ਇਹ ਵੀ ਸੀਗਾ ਵੀ ਰਿਕੁਆਇਰਮੈਂਟ ਵੀ ਜ਼ਿਆਦਾ ਸੀਗੀਆਂ ਉਦੋਂ ਫੇਸਬੁੱਕ ਦੀਆਂ ਵੀ ਰਿਕੁਆਇਰਮੈਂਟ ਬਹੁਤ ਜ਼ਿਆਦਾ ਸੀ।
ਹਾਂ, ਫੇਸਬੁੱਕ ਦਾ ਮੈਨੂੰ ਲੱਗਦਾ 6 ਲੱਖ ਮਿੰਟ ਚਾਹੀਦਾ ਸੀ ਫੇਸਬੁੱਕ ਤੇ, ਓ ਸੌਰੀ, YouTube ਤੇ ਚਾਹੀਦਾ ਸੀਗਾ 4000 ਘੰਟਾ ਤੇ 1000 ਸਬਸਕ੍ਰਾਈਬਰ, ਤੇ ਫੇਸਬੁੱਕ ਤੇ 10,000 ਸਬਸਕ੍ਰਾਈਬਰ ਤੇ 6000 ਘੰਟਾ।
6 ਲੱਖ ਮਿੰਟ।
ਸਾਡਾ ਮਤਲਬ ਕਿ ਸਾਲ ਲੱਗ ਗਿਆ ਸੀਗਾ। ਤੇ ਇੱਕ ਸਾਲ ਜਦੋਂ ਮੋਨੋਟਾਈਜੇਸ਼ਨ ਨਹੀਂ ਹੋਈ ਸੀ, ਮਤਲਬ ਕਿ ਇੱਕ ਕੀੜਾ ਹੀ ਮਨ 'ਚ ਵੜ ਗਿਆ ਸੀ ਵੀ ਇਹਨੂੰ ਮੋਨੋਟਾਈਜ਼ ਕਰਨਾ ਹੈ, ਵੀ ਦੇਖਣਾ ਵੀ ਬਾਹਰੋਂ ਪੈਸੇ ਆਪਾਂ ਨੂੰ ਕਿਵੇਂ ਆਉਂਦੇ ਆ।
ਹੂੰ। ਹਾਂਜੀ। ਹਾਂਜੀ।
ਤੇ ਉਹ ਹੋਇਆ। ਪਹਿਲੀ ਪੇਮੈਂਟ ਤਾਂ ਤੁਹਾਨੂੰ ਸਾਨੂੰ ਦੱਸਤੇ ਦੋਸਤੋ ਵੀ ਸਾਨੂੰ ਇੱਕ ਐਂਡਰੋਇਡ ਫੋਨ ਜਿੰਨਾ ਜਿਹੜਾ ਬੇਸਿਕ ਐਂਡਰੋਇਡ ਜਿਹੜਾ ਸਟਾਰਟਿੰਗ,
ਸਟਾਰਟਿੰਗ ਅੱਜ ਕੱਲ੍ਹ ਤਾਂ ਬਹੁਤ।
ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਵੀ ਬਹੁਤ ਮਹਿੰਗੇ ਫੋਨ ਆ ਗਏ ਆ, ਵੀ ਓਨੀ ਹੋਈ।
ਹਾਂ।
ਫਿਰ ਸਾਡੀ ਹੌਲੀ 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 ਮਤਲਬ ਕਿ ਉਸ ਤੋਂ ਘੱਟ ਨਹੀਂ ਆਈ ਕਦੀ ਵੀ, ਉਸ ਤੋਂ ਬਾਅਦ ਵੱਧਦੀ ਗਈ।
ਹੂੰ।
ਤੇ ਬਾਕੀ ਦੋਸਤੋ ਚੰਗੀਆਂ ਚੀਜ਼ਾਂ ਦੀ ਲਤ ਲਾਉਣੀ ਵੀ ਚਾਹੀਦੀ ਆ, ਤੇ ਮਾੜੀ ਦੀ ਤੁਹਾਨੂੰ ਪਤਾ ਵੀ ਨੁਕਸਾਨ ਕਰਦੀ, ਚੰਗੀ ਦੀ ਤਾਂ ਇਹਦੇ 'ਚ ਤਾਂ ਕੋਈ ਨੁਕਸਾਨ ਨਹੀਂ, ਕਿਉਂਕਿ ਅਸੀਂ ਵੀ ਪਰਿਵਾਰਿਕ ਵੀਡੀਓ ਬਣਾਉਣੇ, ਕਦੇ ਵੀ ਅਸੀਂ ਗਲਤ ਮਲਤ ਵੀਡੀਓ ਨਹੀਂ ਬਣਾਈ।
ਜਾਂਦਾ। ਹੂੰ।
ਤੇ ਹੁਣ ਅਸੀਂ ਕਿੰਨੀ ਕਮਾਈ ਕਰ ਰਹੇ ਹਾਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਸੀ ਹੈ ਜਿਹੜਾ ਸੋਸ਼ਲ ਮੀਡੀਆ ਵਾਲਾ, ਇਹ ਇੱਕ ਵਗਦੀ ਗੰਗਾ ਹੈ, ਇਹਦੇ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਗੀ।
ਤੁਸੀਂ ਸਹੀ ਕੰਟੈਂਟ ਪਾ ਕੇ, ਜੈਨੂਇਨ ਕੰਟੈਂਟ ਸਿੱਧੇ ਤਰੀਕੇ ਪਾ ਕੇ ਗੰਗਾ ਦੇ ਵਿੱਚੋਂ ਜਿੰਨਾ ਮਰਜ਼ੀ ਤੁਸੀਂ ਮਤਲਬ ਕਿ ਜਲ ਭਰ ਲਓ, ਮਤਲਬ ਕਿ ਗੰਗਾ ਨੂੰ ਕੋਈ ਫਰਕ ਨਹੀਂ ਪੈਂਦਾ।
ਹਾਂਜੀ।
ਉਹੀ ਹਿਸਾਬ ਸੋਸ਼ਲ ਮੀਡੀਆ ਦਾ, ਇਹਦੇ 'ਤੇ ਤੁਸੀਂ ਬਹੁਤ ਕੁਛ ਅਰਨਿੰਗ ਕਰਨ ਨੂੰ, ਅਚੀਵਮੈਂਟ ਕਰਨ ਨੂੰ, ਪਰ ਹੋਣਾ ਇੱਕ ਨੰਬਰ ਚਾਹੀਦਾ, ਕਿਉਂਕਿ ਕੱਲ੍ਹ ਨੂੰ ਜਾ ਕੇ ਆਪਣੇ ਸਮਾਜ ਦੇ ਵਿੱਚ ਮੂੰਹ ਵੀ ਦਿਖਾਉਣਾ ਪਵੇ ਤੇ ਲੋਕੀ ਸਾਨੂੰ ਆਪਣਾ ਧੌਣ ਨਾ ਨੀਵੀਂ ਹੋਵੇ। ਮਤਲਬ ਕਿ ਵਧੀਆ ਅਰਨਿੰਗ ਕਰ ਰਹੇ ਹਾਂ, ਮਤਲਬ ਕਿ
ਇਹ ਕਹਿ ਸਕਦੇ ਹਾਂ ਵੀ ਜਿੰਨਾ ਕੁ ਵਧੀਆ ਸਰਕਾਰੀ ਜੋਬ ਵਾਲਾ ਵਧੀਆ ਕਮਾ ਲੈਂਦਾ।
ਜਿੰਨਾ ਸਰਕਾਰੀ ਜੋਬ ਵਾਲਾ, ਮਤਲਬ ਕਿ ਚੰਗੀ ਸਰਕਾਰੀ ਜੋਬ ਵਾਲਾ ਕਮਾ ਲੈਂਦਾ, ਉਨੇ ਅਸੀਂ ਵਧੀਆ ਅਰਨਿੰਗ ਕਰ ਰਹੇ ਹਾਂ।
ਹਾਂ।
ਇਹਨਾਂ ਦਾ ਕਹਿਣ ਦਾ ਭਾਵ ਇਹ ਕਿ 50-60 ਹਜ਼ਾਰ ਰੁਪਈਆ ਇਹ ਮੋਸਟਲੀ ਹਰ ਮੰਥਲੀ ਕਮਾਉਂਦੇ ਨੇ।
ਸਾਨੂੰ ਤਾਂ ਹਜੇ 2-3 ਸਾਲ ਪਹਿਲਾਂ ਹੀ ਪਤਾ ਲੱਗਿਆ।
ਹਰਿਆਣਾ, ਕੇਰਲਾ, ਯੂਪੀ, ਬਿਹਾਰ, ਤਮਿਲਨਾਡੂ ਦੇ ਲੋਕੀ ਜਿਹੜੇ ਯੂਟਿਊਬਰ ਕਰੋੜਾਂ ਅਰਬਾਂ ਰੁਪਏ ਕਮਾ ਰਹੇ ਆ, ਪਰ ਉੱਥੇ ਜਰਸੀ ਫੈਕਟਰ ਵੀ ਬਹੁਤ ਘੱਟ ਆ।
ਹਾਂਜੀ।
ਪੰਜਾਬ ਦੇ ਵਿੱਚ ਪੰਜਾਬ ਦਾ ਜਿਹੜਾ ਯੂਟਿਊਬਰ ਇੱਕ ਐਸੇ ਕਰਕੇ ਵੀ ਕਾਮਯਾਬ ਨਹੀਂ ਹੁੰਦਾ, ਇੱਥੇ ਥੋੜ੍ਹਾ ਜਿਹਾ ਜਰਸੀ ਫੈਕਟਰ ਬਹੁਤ ਜ਼ਿਆਦਾ।
ਹੂੰ।
ਕਰਦੇ ਕੌਣ ਆ? ਸਿਰਫ 1-2% ਲੋਕ ਜਿਹੜੇ ਕਰਦੇ ਆ, ਉਹ ਮਤਲਬ ਕਿ ਡਾਊਨਫਾਲ ਵੀ ਥੱਲੇ ਸਿੱਟਣਾ ਚਾਹੁੰਦੇ ਕਿਸੇ ਨਾ ਕਿਸੇ ਤਰੀਕੇ।
ਹੂੰ। ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਗੱਲ ਅਗਲੇ ਦੀ ਲੱਭ ਕੇ ਲਿਆਉਂਦੇ ਆ, ਕੰਟਰੋਵਰਸੀ ਕਰਦੇ ਆ ਤੇ ਅਗਲੇ ਨੂੰ ਲੱਗਦਾ ਵੀ ਸ਼ਾਇਦ ਇਹ ਮਤਲਬ ਕਿ ਇਹ ਚੀਜ਼ਾਂ ਨੂੰ ਦੇਖ ਕੇ ਵੀ ਅਗਲਾ ਡਾਊਨ ਹੋ ਜਾਊਗਾ, ਆਪਦਾ ਕੰਮ ਬੰਦ ਕਰ ਦੂਗਾ ਤੇ ਅਸੀਂ ਆਪਦਾ ਚਲਾ ਲਾਂਗੇ।
ਹਾਂ
ਪਰ ਆਪਾਂ ਕਿਸੇ ਨੂੰ ਵੀ ਥੱਲੇ ਸਿੱਟ ਕੇ ਆਪਦੀ ਕਾਮਯਾਬੀ ਆਪਾਂ ਕਦੇ ਵੀ ਨਹੀਂ ਪ੍ਰਾਪਤ ਕਰ ਸਕਦੇ।
ਹਾਂ।
ਤਾਂ ਆਹ ਗੱਲ ਬਿਲਕੁਲ ਭੈਣ ਜੀ ਨੇ ਸਹੀ ਕਹੀ ਹੈ, ਕਿਉਂਕਿ ਜੇ ਆਪਾਂ ਕਿਸੇ ਨੂੰ ਸਪੋਰਟ ਕਰਾਂਗੇ ਤੇ ਤਾਂ ਹੀ ਸਾਨੂੰ ਲੋਕ ਸਪੋਰਟ ਕਰਨਗੇ, ਨਹੀਂ ਤਾਂ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਬੈਠੇ ਆ, ਪਰ ਚੜ੍ਹਾਈ ਕਰਵਾਉਣ ਵਾਲਾ ਕੋਈ ਵੀ ਨਹੀਂ ਹੈਗਾ ਤੇ ਨਾ ਤੁਹਾਡੇ ਕਿਸੇ ਨੇ ਪਿੱਛੇ ਆਉਣਾ। ਜੇ ਖੁਦ ਮਿਹਨਤ ਕਰੋਗੇ ਤੇ ਖੁਦ ਹੀ ਆਪਣੀ ਜ਼ਿੰਦਗੀ ਨੂੰ ਸਵਾਰੋਗੇ, ਨਹੀਂ ਤੇ ਕੋਈ ਤੁਹਾਡੀ ਜ਼ਿੰਦਗੀ ਨੂੰ ਨਹੀਂ ਸਵਾਰੇਗਾ। ਅਤੇ ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ, ਲਾਈਕ ਅਤੇ ਸਬਸਕ੍ਰਾਈਬ ਕਰ ਦਿਓ। ਜੇਕਰ ਤੁਸੀਂ ਵੀਡੀਓ ਤੋਂ ਤੁਹਾਨੂੰ ਕੁਛ ਨੌਲੇਜ ਮਿਲੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਕਾਪੀ ਪੇਸਟ ਚੈਨਲ ਬਣਾਉਣਾ ਚਾਹੁੰਦੇ ਜੇ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।